ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਦੇ ਸੁਭਾਗ ਸਮੇਂ ਸਤਿਗੁਰਾਂ ਨੇ ਬਖਸ਼ੇ ਨੇ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਥੋੜ੍ਹੇ ਸਮੇਂ ਤੋਂ ਬਹੁਤਾ ਲਾਹਾ ਲੈਣ ਦਾ ਯਤਨ ਕਰੀਏ। 20 ਮਿੰਟ ਸਾਡੇ ਕੋਲ ਹਨ। ਸਤਿਗੁਰਾਂ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਕੌਤਕਾਂ ਦੇ ਦਰਸ਼ਨ ਆਪਾਂ ਕਰਦੇ ਆ ਰਹੇ ਹਾਂ। ਗੋਬਿੰਦ ਲੋਕਾਂ ਦੇ ਨਾਲ ਸਾਖੀ ਚੱਲ ਰਹੀ ਹੈ, ਜਿਨ੍ਹਾਂ ਨੇ ਆਣ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਉਸ ਪਰਮੇਸ਼ਰ ਦਾ ਕੈਸਾ ਰੰਗ ਹੈ, ਪਰਮੇਸ਼ਰ ਕੈਸਾ ਹੈ, ਆਦਿ ਅੰਤ ਕਿੱਥੋਂ ਹੋਇਆ, ਕਰਤੇ ਦੀ ਮਹਿਮਾ, ਕਰਤੇ ਦੀ ਵਡਿਆਈ ਪੁੱਛੀ। ਸਤਿਗੁਰੂ ਖੁਸ਼ ਹੁੰਦੇ ਨੇ, ਕਹਿੰਦੇ ਧੰਨ ਮੇਰੇ ਭਾਗ ਨੇ ਜਿਨ੍ਹਾਂ ਨੇ ਕਰਤੇ ਦੀ ਬੰਦਗੀ ਦੀ ਗੱਲ ਕੀਤੀ ਹੈ, ਰੱਬ ਦੇ ਘਰ ਦੀ ਗੱਲ ਕੀਤੀ ਹੈ, ਪਰਮੇਸ਼ਰ ਦੀ ਉਸਤਤ ਵਡਿਆਈ ਦੀ ਗੱਲ ਕੀਤੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ, ਪਿਆਰਿਓ, ਤੁਸੀਂ ਰੰਗ ਪੁੱਛਦੇ ਹੋ ਰੱਬ ਦਾ, ਉਹਦਾ ਕੋਈ ਰੰਗ ਨਹੀਂ, ਪਰ ਫਿਰ ਵੀ ਉਹ ਸਾਰੇ ਰੰਗਾਂ ਵਿੱਚ ਰਵ ਰਿਹਾ ਹੈ। ਇਸ ਪ੍ਰਥਾਏ ਸਤਿਗੁਰੂ ਜੀ ਇੱਕ ਗੁਜਰੀ ਰਾਗ ਦੇ ਵਿੱਚ ਸ਼ਬਦ ਉਚਾਰਦੇ ਨੇ, ਜਿਹੜਾ ਕਿ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 489 ਅੰਗ ਤੇ ਬਖਸ਼ਿਸ਼ ਹੈ। ਕੀ ਸ਼ਬਦ ਹੈ ਔਰ ਉਹਦੇ ਕੀ ਭਾਵ ਅਰਥ ਨੇ, ਆਓ ਜਾਣਨ ਦਾ ਯਤਨ ਕਰੀਏ, ਸਰਵਨ ਕਰੀਏ। ਸਤਿਗੁਰੂ ਸ਼ਬਦ ਉਚਾਰਦੇ ਰਾਗ ਗੋਜਰੀ ਵਿੱਚ, ਰਾਗ ਗੋਜਰੀ ਮਹੱਲਾ ਪਹਿਲਾ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜਸ ਮੁਖ ਕੰਠ ਸਵਾਰ। ਤਾ ਕਾ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਪ੍ਰੀਤਮਾ ਕਿਉ ਬਿਸਰੈ ਮੇਰੇ ਪ੍ਰਾਨ ਆਧਾਰ, ਤਾਂ ਕੀ ਭਗਤ ਕਰਹਿ ਜਨ ਪੂਰੇ। ਮੁਨ ਜਨ ਸੇਵਹਿ ਗੁਰ ਸ਼ਬਦ ਵਿਚਾਰ। ਰਹਾਉ। ਰਵ ਸਸ ਦੀਪਕ ਜਾ ਕੇ ਤ੍ਰਿਭਵਨ ਏਕਾ ਏਕੀ ਜੋਤ ਮੁਰਾਰ। ਗੁਰਮੁਖ ਹੋਏ ਸੈਨਸ ਨਿਰਮਲ, ਮਨਮੁਖ ਰਹਿਨ ਅੰਧਾਰ। ਸਾਧ ਸਮਾਦ ਕਰਹਿ ਨਿਤ ਝਗਰਾ, ਦੋਇ ਲੋਚਨ ਕਿਆ ਹੀਰੈ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਬੇਰੈ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੇ ਮਹਿਲ ਅਪਾਰਾ। ਨਾਨਕ ਸਹਿਜ ਮਿਲੈ ਜਗ ਜੀਵਨ, ਨਦਰ ਕਰਹਿ ਨਿਸਤਾਰਾ। ਵਾਹਿਗੁਰੂ ਜੀ। ਸਤਿਗੁਰੂ ਜੀ ਮਹਾਰਾਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸ਼ਬਦ ਉਚਾਰਦੇ ਕਹਿੰਦੇ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜਸ ਮੁਖ ਕੰਠ ਸਵਾਰ। ਤਾ ਕਾ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਮਲ ਦੀ ਨਾਭੀ ਦੇ ਵਿੱਚੋਂ ਪੈਦਾ ਹੋਣ ਵਾਲੇ ਬ੍ਰਹਮਾ ਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹਨਾਂ ਨੂੰ ਉਸ ਕਰਤੇ ਦਾ ਅੰਤ ਨਹੀਂ ਮਿਲਿਆ। ਉਹਨਾਂ ਦੀ ਜੀਵਨੀ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਜੀ ਇਹਨਾਂ ਗੋਬਿੰਦ ਲੋਕਾਂ ਨੂੰ ਦੱਸਦੇ ਨੇ ਕਿ ਐ ਗੋਬਿੰਦ ਲੋਕੋ, ਜਿਹੜੇ ਬ੍ਰਹਮਾ ਜੀ ਸਨ ਨਾ, ਜਿਨ੍ਹਾਂ ਨੇ ਚਾਰ ਵੇਦ ਬਣਾਏ ਨੇ, ਨਾਭ ਕਮਲ ਤੇ ਬ੍ਰਹਮਾ ਉਪਜੇ ਵੇਦ ਪੜਸ ਮੁਖ ਕੰਠ ਸਵਾਰ, ਜਿਨ੍ਹਾਂ ਦੇ ਚਾਰ ਵੇਦ ਰਚੇ ਹੋਏ ਨੇ, ਵੇਦ ਰਚੇ ਨੇ ਸ਼੍ਰੀ ਬ੍ਰਹਮਾ ਜੀ, ਚਾਰ ਮੁਖ ਕਰਕੇ ਵੇਦਾਂ ਦਾ ਪਾਠ ਕੀਤਾ। ਤਾਂ ਬ੍ਰਹਮਾ ਜੀ ਨੂੰ ਭਗਤੀ ਦੀ ਮਾਇਆ ਦੇ ਪ੍ਰਤਾਪ ਤੇ ਮਨ ਵਿੱਚ ਖਿਆਲ ਆਇਆ ਕਿ ਮੈਂ ਪੈਦਾ ਕਿੱਥੋਂ ਹੋਇਆ। ਬ੍ਰਹਮਾ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਪੈਦਾ ਕਿੱਥੋਂ ਹੋਇਆ, ਜਿਨ੍ਹਾਂ ਨੇ ਚਾਰ ਵੇਦ ਰਚੇ ਨੇ ਗੁਰੂ ਪਿਆਰੇ। ਹੁਣ ਬ੍ਰਹਮਾ ਜੀ ਜਦੋਂ ਚਾਰ ਚੁਫੇਰੇ ਦੇਖਦੇ ਨੇ, ਜਿਹੜੀ ਆਪ ਜੀ ਸਾਖੀ ਸਰਵਨ ਕਰ ਰਹੇ ਹੋ ਨਾ, ਇਹ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਗੋਬਿੰਦ ਲੋਕਾਂ ਨੂੰ ਸੁਣਾ ਰਹੇ ਨੇ, ਔਰ ਉਹਨਾਂ ਦੇ ਜੋ ਇਹ ਜੀਵਨ ਦੀ ਗਾਥਾ ਹੈ, ਇਹ ਉਹਨਾਂ ਚਾਰ ਵੇਦਾਂ ਦੇ ਵਿੱਚ ਹੀ ਲਿਖੀ ਹੋਈ ਹੈ। ਤਾਂ ਬ੍ਰਹਮਾ ਦੇ ਮਨ ਵਿੱਚ ਖਿਆਲ ਆਇਆ ਮੈਂ ਪੈਦਾ ਕਿੱਥੋਂ ਹੋਇਆ। ਜਦੋਂ ਉਹਨੇ ਤਮਾਮ ਚਾਰੋਂ ਤਰਫ ਦੇਖਿਆ, ਚਾਰ ਚਫੇਰੇ ਪਾਣੀ ਹੀ ਪਾਣੀ ਨਜ਼ਰੀ ਆਉਂਦਾ ਹੈ, ਹੋਰ ਕੁਝ ਵੀ ਨਹੀਂ ਬ੍ਰਹਮਾ ਜੀ ਨੂੰ। ਔਰ ਕਹਿਣ ਲੱਗੇ ਇਹ ਪਾਣੀ ਕੀ ਹੈ? ਆਤਮੇ ਵਿੱਚ ਵਿਚਾਰ ਕੀਤਾ, ਇਹ ਪਾਣੀ ਜੋ ਹੈ ਸ਼ਾਇਦ ਇਹੀ ਬ੍ਰਹਮਾ ਹੈ, ਮੈਂ ਹੀ ਹਾਂ ਸਾਰਾ, ਇਹ ਮੇਰਾ ਹੀ ਰੂਪ ਹੈ ਸਾਰਾ। ਬ੍ਰਹਮਾ ਤੇ ਪਾਣੀ ਇੱਕੋ ਹੀ ਰੂਪ ਹੈ, ਐਦਾਂ ਖਿਆਲ ਆ ਗਿਆ। ਬ੍ਰਹਮਾ ਨੂੰ ਗਿਆਨ ਹੋਇਆ ਕਿ ਮੈਂ ਹੀ ਪਾਣੀ ਆ। ਤਾਂ ਬ੍ਰਹਮਾ ਪਤਾਲ ਨੂੰ ਗਿਆ, ਕਹਿੰਦੇ ਕੀ ਦੇਖਦਾ ਹੈ ਜੋ ਉੱਥੇ ਵੀ ਕਈ ਬ੍ਰਹਮੇ ਹਨ, ਪਰ ਪਾਣੀ ਹੀ ਪਾਣੀ ਦੇ ਰੂਪ ਵਿੱਚ ਹਨ, ਹੋਰ ਕੁਝ ਵੀ ਨਹੀਂ। ਫੇਰ ਬ੍ਰਹਮਾ ਜੀ ਮੱਧ ਲੋਕ ਵਿੱਚ ਗਏ, ਉੱਥੇ ਵੀ ਪਾਣੀ ਹੀ ਪਾਣੀ ਹੈ।
ਬ੍ਰਹਮੇ ਕਈ, ਫਿਰ ਬ੍ਰਹਮਾ ਜੀ ਆਕਾਸ਼ ਨੂੰ ਗਏ, ਕਹਿੰਦੇ ਉੱਤੇ ਵੀ ਬਹੁਤ ਬ੍ਰਹਮੇ ਦੇਖੇ, ਨਾਲ ਹੀ ਪਾਣੀ ਹੈ, ਪਾਣੀ ਹੀ ਬ੍ਰਹਮਾ ਦਾ ਰੂਪ ਹੈ, ਬ੍ਰਹਮਾ ਹੀ ਪਾਣੀ ਦਾ ਰੂਪ ਹੈ। ਜਿਤਨੇ ਦੀਪ ਲੋ ਸਾਰੇ ਬ੍ਰਹਮੇ ਹੀ ਹਨ, ਹੋਰ ਕੁਝ ਵੀ ਨਜ਼ਰ ਹੀ ਨਹੀਂ ਆਉਂਦਾ। ਜਿੱਧਰ ਦੇਖਦਾ ਹੈ ਆਪਣਾ ਹੀ ਰੂਪ, ਆਪਣਾ ਆਪ ਹੀ ਦੇਖਦਾ ਹੈ। ਫੇਰ ਬ੍ਰਹਮਾ ਜੀ ਆਪਣੇ ਸਥਾਨ ਨੂੰ ਆਏ, ਕਹਿਣ ਲੱਗਿਆ ਜਲੇ ਬ੍ਰਹਮਾ ਥਲੇ ਬ੍ਰਹਮਾ, ਹੈ ਵੀ ਬ੍ਰਹਮਾ ਹੋਸੀ ਬ੍ਰਹਮਾ, ਥਾਨ ਥਨੰਤਰ ਵਿਖੇ ਬ੍ਰਹਮਾ, ਆਦ ਜੁਗਾਦ ਵੀ ਬ੍ਰਹਮਾ। ਜਦੋਂ ਚਾਰ ਚੁਫੇਰੇ ਘੁੰਮ ਕੇ ਦੇਖ ਲਿਆ, ਬ੍ਰਹਮਾ ਹੀ ਦਿਖਦਾ, ਮਨ ਵਿੱਚ ਥੋੜਾ ਜਿਹਾ ਅਹੰਕਾਰ ਪੈਦਾ ਹੋ ਗਿਆ ਤੇ ਉੱਚੀ ਉੱਚੀ ਪੁਕਾਰਾਂ ਕਰਦਾ ਕਿ ਚਾਰ ਚੁਫੇਰੇ ਬ੍ਰਹਮਾ ਹੀ ਬ੍ਰਹਮਾ, ਹੋਰ ਹੈ ਹੀ ਕੁਛ ਨਹੀਂ। ਜਲਾਂ ਥਲਾਂ ਵਿੱਚ ਬ੍ਰਹਮਾ ਹੈ, ਜੁਗਾਂ ਜੁਗਾਂ ਵਿੱਚ ਬ੍ਰਹਮਾ ਹੈ, ਹੋਰ ਕੁਛ ਵੀ ਨਹੀਂ ਹੈ। ਜਦੋਂ ਬ੍ਰਹਮਾ ਨੇ ਇੱਦਾਂ ਉੱਚੀ ਆਵਾਜ਼ ਵਿੱਚ ਬੋਲਿਆ ਨਾ ਗੁਰੂ ਪਿਆਰਿਓ, ਇਹ ਸ਼ਲੋਕ ਕਿ ਜਲੇ ਬ੍ਰਹਮਾ ਥਲੇ ਬ੍ਰਹਮਾ, ਹੈਪੀ ਬ੍ਰਹਮਾ ਹੋਸੀ ਪੀ ਬ੍ਰਹਮਾ, ਥਾਨ ਥਨੰਤਰ ਵਿਖੇ ਬ੍ਰਹਮਾ, ਆਦ ਜੁਗਾਦ ਵੀ ਬ੍ਰਹਮਾ ਹੀ ਬ੍ਰਹਮਾ। ਇਹ ਗੱਲ ਆਖੀ ਤੇ ਆਕਾਸ਼ ਬਾਣੀ ਹੋਈ ਕਿ ਹੇ ਬ੍ਰਹਮਾ, ਤੂੰ ਦੇਖਤਾ ਸਹੀ, ਧਿਆਨ ਨਾਲ ਦੇਖ, ਤੇਰੇ ਤੋਂ ਬਿਨਾਂ ਕੁਝ ਹੋਰ ਵੀ ਹੈ। ਬ੍ਰਹਮਾ ਨੇ ਚਾਰ ਚੁਫੇਰੇ ਦੇਖਿਆ, ਹੋਰ ਕੁਝ ਵੀ ਨਹੀਂ ਨਜ਼ਰ ਆਇਆ, ਬਸ ਇੱਕ ਕਮਲ ਦਾ ਫੁੱਲ ਨਜ਼ਰ ਆਇਆ, ਇੱਕ ਕਮਲ ਹੈ। ਫਿਰ ਆਕਾਸ਼ਬਾਣੀ ਹੋਈ ਕਿ ਬ੍ਰਹਮਾ, ਕਮਲ ਨੂੰ ਦੇਖ, ਇਹ ਫਿਰ ਕਮਲ ਕੌਣ ਹੈ ਜੇ ਸਾਰੇ ਕਿਤੇ ਹੀ ਤੂੰ ਹੈ ਤਾਂ? ਬ੍ਰਹਮਾ ਨੇ ਆਖਿਆ, ਕਹਿੰਦਾ ਮੈਂ ਨਹੀਂ ਜਾਣਦਾ ਇਹ ਕੌਣ ਹੈ। ਆਕਾਸ਼ਬਾਣੀ ਨੇ ਆਖਿਆ, ਕਹਿਣ ਲੱਗੀ ਬ੍ਰਹਮਾ, ਤੂੰ ਇਸੇ ਕਮਲ ਤੋਂ ਹੀ ਪੈਦਾ ਹੋਇਆ ਹੈ। ਬ੍ਰਹਮੇ ਨੇ ਆਖਿਆ, ਮੈਂ ਇੰਨਾ ਵੱਡਾ ਸਾਰਾ, ਮੈਂ ਇੰਨਾ ਵਿਸ਼ਾਲ, ਕਮਲ ਤੇ ਨਿੱਕਾ ਜਿਹਾ ਹੀ ਹੈ, ਮੈਂ ਇਹਦੇ ਵਿੱਚੋਂ ਭਲਾ ਕਿੱਦਾਂ ਨਿਕਲ ਆਇਆ? ਆਕਾਸ਼ਬਾਣੀ ਹੋਈ ਕਿ ਬ੍ਰਹਮਾ, ਛੋਟੇ ਤੋਂ ਹੀ ਵੱਡਾ ਹੁੰਦਾ ਹੈ, ਪਹਿਲਾਂ ਛੋਟਾ ਹੀ ਹੁੰਦਾ ਹੈ, ਸਹਿਜੇ ਸਹਿਜੇ ਵਿਸ਼ਾਲ ਹੁੰਦਾ ਹੈ।
ਤੇ ਗੁਰੂ ਪਿਆਰਿਓ, ਬ੍ਰਹਮਾ ਨੇ ਕਿਆ ਕਹਿਣ ਲੱਗਿਆ, ਮਹਾਰਾਜ ਜੀ, ਐਦਾਂ ਕਿੱਦਾਂ ਛੋਟੇ ਤੋਂ ਵੱਡਾ ਹੋ ਜਾਂਦਾ ਹੈ? ਫੇਰ ਆਵਾਜ਼ ਹੋਈ ਕਿ ਹੇ ਬ੍ਰਹਮਾ ਜੀ, ਇਹ ਤੇ ਤੈਨੂੰ ਖੋਜਿਆਂ ਹੀ ਪਤਾ ਲੱਗਣਾ ਹੈ ਕਿ ਛੋਟੇ ਤੋਂ ਵੱਡਾ ਕਿਵੇਂ ਹੁੰਦਾ ਹੈ। ਇਹਦੀ ਤੇ ਤੈਨੂੰ ਖੋਜ ਕਰਨੀ ਪਵੇਗੀ, ਕੌਣ ਛੋਟਾ ਹੈ, ਕਿੱਥੋਂ ਪੈਦਾ ਹੋਇਆ, ਖੋਜ ਕਰ ਲੈ ਭਾਈ। ਐਦਾਂ ਆਕਾਸ਼ਬਾਣੀ ਹੋਈ। ਬ੍ਰਹਮਾ ਨੇ ਆਖਿਆ, ਮੈਂ ਹੁਣ ਇਸ ਗੱਲ ਦੀ ਖੋਜ ਜ਼ਰੂਰ ਕਰਾਂਗਾ, ਪਰ ਇਹ ਕਮਲ ਨਿੱਕਾ ਜਿਹਾ ਨਜ਼ਰੀ ਆਉਂਦਾ ਹੈ, ਜੇ ਮੈਂ ਇਸ ਕਮਲ ਵਿੱਚ ਪਿਆ ਸੀ ਤੇ ਫਿਰ ਮੈਂ ਨਿਕਲਿਆ ਕਿੱਦਾਂ? ਐਦਾਂ ਬ੍ਰਹਮੇ ਦੇ ਮਨ ਵਿੱਚ ਬੜੀਆਂ ਵਿਚਾਰਾਂ ਆਈਆਂ ਗੁਰੂ ਪਿਆਰਿਓ, ਕਿਵੇਂ ਨਿਕਲਿਆ ਮੈਂ ਇਹਦੇ ਵਿੱਚੋਂ? ਕਹਿੰਦਾ ਮੈਂ ਇਹਨੂੰ ਲੱਤ ਮਾਰ ਕੇ ਦੇਖਦਾ ਕਮਲ ਨੂੰ, ਤੇ ਜੇ ਮੇਰੇ ਪੈਰ ਮਾਰਨ, ਲੱਤ ਮਾਰਨ, ਕਮਲ ਹਿੱਲ ਜੁਲ ਕਰ ਗਿਆ, ਟੁੱਟ ਗਿਆ, ਡਿੱਗ ਪਿਆ, ਫਿਰ ਤੇ ਇਹ ਗੱਲ ਝੂਠੀ ਹੈ ਵੀ ਮੈਂ ਇਹਦੇ ਵਿੱਚੋਂ ਪੈਦਾ ਹੋਇਆ। ਤੇ ਜੇ ਇਹਨੂੰ ਰੱਤਾ ਭਰ ਵੀ ਫਰਕ ਨਾ ਪਿਆ, ਫਿਰ ਦੇਖਾਂਗੇ ਕੀ ਬਣਦਾ ਹੈ। ਕਹਿੰਦੇ ਨੇ ਬ੍ਰਹਮੇ ਨੇ ਉਸ ਕਮਲ ਨੂੰ ਲੱਤ ਮਾਰੀ, ਕਮਲ ਅਚਲ ਰਿਹਾ, ਨਾ ਹਿੱਲਿਆ ਨਾ ਜੁਲਿਆ। ਜਦੋਂ ਇਹ ਅਚਰਜ ਹੋਇਆ ਤੇ ਬ੍ਰਹਮਾ ਕਹਿੰਦੇ ਫਿਰ ਉਹ ਕਮਲ ਦੇ ਵਿੱਚ ਉਤਰ ਗਿਆ ਗੁਰੂ ਪਿਆਰੇ। ਜਦੋਂ ਬ੍ਰਹਮਾ ਜੀ ਕਮਲ ਦੇ ਵਿੱਚ ਗਿਆ ਤੇ ਕਿਤੇ ਬ੍ਰਹਮਾ ਜੀ ਦੇ ਪੈਰ ਨਹੀਂ ਲੱਗਦੇ, ਜਿਸ ਤਰ੍ਹਾਂ ਖੂਹ ਵਿੱਚ ਰੋੜ ਸੁੱਟੀ ਨਾ ਗੁਰੂ ਪਿਆਰਿਓ, ਉਹ ਕਿਤੇ ਹੀ ਨਹੀਂ ਲੱਗਦਾ, ਵਿੱਚੇ ਹੀ ਘੁੱਗਿਆ ਫਿਰਦਾ। ਉਸੇ ਤਰ੍ਹਾਂ ਬ੍ਰਹਮਾ ਉਸੇ ਜਲ ਕਮਲ ਦੀ ਡੰਡੀ ਦੇ ਵਿੱਚ ਉਤਰ ਤੇ ਗਿਆ, ਪਰ ਕਿਤੇ ਪੈਰ ਨਹੀਂ ਲੱਗਦੇ। ਚਾਰ ਚੁਫੇਰੇ ਅੰਧਕਾਰ ਹੀ ਅੰਧਕਾਰ ਨਜ਼ਰ ਆਉਂਦਾ ਹੈ। ਆਪਾਂ ਨੇ ਸ਼ਬਦ ਵਿੱਚ ਸਰਵਨ ਕੀਤਾ ਹੈ ਕਿ ਤਾਕਾ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰਾ। ਗੁਬਾਰੇ ਤੋਂ ਭਾਵ ਹੁੰਦਾ ਹੈ ਹਨੇਰਾ, ਅੰਧਕਾਰ, ਕੁਝ ਵੀ ਨਜ਼ਰੀ ਨਹੀਂ ਆਉਂਦਾ, ਅੰਧਕਾਰ ਹੀ ਨਜ਼ਰ ਆਉਂਦਾ। ਕੁੰਭੀ ਨਰਕ ਦੇ ਸਮਾਨ ਐਸੇ ਅੰਧਕਾਰ ਨੂੰ ਦੇਖ ਕੇ ਬ੍ਰਹਮਾ ਬੜਾ ਲਾਚਾਰ ਹੋ ਗਿਆ, ਹੁਣ ਬਾਹਰ ਨਹੀਂ ਜੇ ਆਇਆ ਜਾਂਦਾ। ਬਹੁਤ ਹੀ ਆਜ਼ਜ਼ ਹੋਇਆ, ਅੰਦਰ ਬੜਾ ਨਿਮਰਤਾ ਦੇ ਨਾਲ ਉਸ ਓੰਕਾਰ ਦੀ ਉਸਤਤ ਕਰਨ ਲੱਗਿਆ ਕਿ ਹੇ ਭਗਵਾਨ, ਤੂੰ ਸਰਬ ਦਾ ਆਦਿ ਹੈ, ਸਰਬ ਦਾ ਅੰਤ ਹੈ, ਸਰਬ ਦਾ ਮੱਧ ਹੈ, ਸਭਨਾਂ ਦਾ ਆਸਰਾ ਹੈ। ਪਰਮੇਸ਼ਰ ਜੀ, ਤੂੰ ਹੀ ਬੇਅੰਤ ਹੈ, ਤ੍ਰੈ ਲੋਕੀ ਦੇ ਨਾਥ ਜੀ ਤੂੰ ਹੀ ਤੂੰ ਹੀ ਹੈ। ਹੇ ਨਿਰੰਕਾਰ, ਤੂੰ ਆਪਣੀ ਕਿਰਪਾ ਕਰ, ਮੈਂ ਭੁੱਲਿਆ।
ਐ ਨਿਰੰਕਾਰ, ਤੂੰ ਹੀ ਜਲ ਵਿੱਚ ਐ, ਤੂੰ ਹੀ ਥਲ ਵਿੱਚ ਐ, ਹੈ ਭੀ ਤੂੰ ਐ, ਹੋਸੀ ਭੀ ਤੂੰ ਐ, ਕਰਨ ਕਾਰਨ ਔਰ ਧਾਰ ਧਾਰ ਧਰਨ ਤੂੰ ਹੈ। ਹੇ ਦੀਨ ਦਿਆਲ, ਮੇਰੇ ਅਨਾਥ ਉੱਪਰ ਦਇਆ ਕਰ, ਇਸ ਅੰਧਕਾਰ ਨਰਕ ਤੋਂ ਮੈਨੂੰ ਬਾਹਰ ਕੱਢ ਲੈ। ਇਸ ਅੰਧਕਾਰ ਨਰਕ ਚੋਂ ਮੈਨੂੰ ਬਾਹਰ ਕੱਢੋ ਜੀ। ਜਿਸ ਜਗ੍ਹਾ ਤੋਂ ਮੈਂ ਆਇਆ ਸੀ ਮੈਂ ਉੱਥੇ ਹੀ ਠੀਕ ਆ, ਮੈਂ ਉਸੇ ਜਗ੍ਹਾ ਤੇ ਮੈਨੂੰ ਪਹੁੰਚਾ ਦਿਓ। ਗੁਰੂ ਪਿਆਰਿਓ, ਜਦੋਂ ਬ੍ਰਹਮਾ ਜੀ ਨੇ ਕਮਲ ਦੇ ਵਿੱਚੋਂ ਸੁੱਧ ਸੱਚ ਸੱਚ ਦਾ ਆਨੰਦ ਦੀ ਨਿਰਮਾਣ ਹੋ ਕੇ ਉਸਤਤੀ ਕਰੀ ਨਾ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਕਈ ਦਫਾ ਸਰਵਨ ਕੀਤਾ ਹੈ। ਸਿੰਬਲ ਰੁੱਖ ਸਰਾਇ ਰਾਤ ਦੀਰਘ ਆਤ ਮੁੱਚ, ਉਹੇ ਜੇ ਆਵੈ ਆਸ ਕਰ ਜਾਹੇ ਨਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕਹਿੰਦੇ ਵੱਡਿਆਂ ਵੱਡਿਆਂ ਰੁੱਖਾਂ ਨੂੰ, ਬਹੁਤੀਆਂ ਉੱਚੀਆਂ ਟਹਿਣੀਆਂ ਵਾਲਿਆਂ ਨੂੰ ਫਲ ਨਹੀਂ ਲੱਗਦੇ, ਜੇ ਕਿਤੇ ਲੱਗ ਜਾਣ ਤੇ ਫਿਰ ਰੋੜੇ ਪੈਂਦੇ ਨੇ, ਫਿਰ ਵੱਟੇ ਵੱਜਦੇ ਨੇ। ਨੀਵੇਂ ਰੁੱਖਾਂ ਨੂੰ ਫਲ ਲੱਗਦਾ, ਪਾਣੀ ਹਮੇਸ਼ਾ ਹੀ ਨੀਵੇਂ ਵਹਿਣਾਂ ਵੱਲ ਵਹਿੰਦਾ ਹੈ, ਉਚਾਈਆਂ ਵੱਲ ਪਾਣੀ ਨਹੀਂ ਚੜ੍ਹਦਾ। ਹੁਣ ਨਿਰਮਾਣ ਹੋ ਕੇ ਬੇਨਤੀ ਪਿਆ ਕੀਤੀ ਹੈ, ਆਜ ਜੀ ਬੇਨਤੀ ਸਰਵਣ ਕਰੀ ਉਸ ਨਿਰੰਕਾਰ ਨੇ, ਦੀਨਾ ਨਾਥ ਨੇ ਪ੍ਰਸੰਨ ਹੋ ਕੇ ਬ੍ਰਹਮਾ ਨੂੰ ਉਸ ਕਮਲ ਦੀ ਨਾਭ ਵਿੱਚੋਂ, ਉਸ ਕਮਲ ਦੀ ਡੋਡੀ, ਉਸ ਡੰਡੀ ਦੇ ਵਿੱਚੋਂ ਬਾਹਰ ਕੱਢਿਆ। ਜਿੱਥੋਂ ਬ੍ਰਹਮਾ ਜੀ ਗਏ ਸੀ ਉਸੇ ਥਾਂ ਫਿਰ ਆਣ ਖੜੇ ਹੋਏ। ਕਈ ਸਮਿਆਂ ਬਾਅਦ ਹੁਣ ਬ੍ਰਹਮਾ ਜੀ ਦੇ ਕਿਵਾੜ ਖੁੱਲ੍ਹ ਗਏ। ਬ੍ਰਹਮਾ ਜੀ ਲੱਗਿਆ ਠਾਕੁਰ ਜੀ ਦੀ ਉਸਤਤ ਕਰਨ ਕਿ ਹੇ ਨਾਰਾਇਣ ਜੀ, ਤੇਰਾ ਰੂਪ ਰੰਗ ਕਿਛ ਨਹੀਂ ਪਾਇਆ ਜਾਂਦਾ, ਤੂੰ ਬੇਅੰਤ ਹੈ, ਅਦ੍ਰਿਸ਼ਟ ਅਗੋਚਰ ਹੈ, ਨਿਰਾਲੰਬ ਹੈ, ਤੈਨੂੰ ਕਿਸੇ ਦਾ ਆਸਰਾ ਨਹੀਂ, ਸਰਬ ਜੀਵ ਚਰਾਚਰ ਦਾ ਅਲੰਬ ਹੈ। ਹੇ ਸੰਤ ਜੀ, ਹੇ ਗੋਬਿੰਦ ਲੋਕੋ, ਤੁਸੀਂ ਪੁੱਛਿਆ ਉਹਦਾ ਆਦ ਅੰਤ। ਬ੍ਰਹਮਾ ਜੀ ਜਿਨ੍ਹਾਂ ਨੇ ਸੰਸਰਨਾਮਾ ਉਚਾਰਨ ਕੀਤਾ ਹੈ, ਉਹਨਾਂ ਨੂੰ ਉਸ ਕਰਤੇ ਦਾ ਅੰਤ ਨਹੀਂ ਮਿਲਿਆ।
ਬੜੀ ਦੂਰ ਤੱਕ ਲੱਭ ਆਏ, ਚਾਰ ਚਫੇਰੇ ਭੱਜ ਭੱਜ ਕੇ ਦੇਖਿਆ, ਉਹਦਾ ਅੰਤ ਨਹੀਂ ਪਾਇਆ। ਕਰਤਾਰ ਦੇ ਭਗਤ ਪਿਆਰਿਓ, ਉਹਨਾਂ ਨੇ ਉਹਦਾ ਅੰਤ ਨਹੀਂ ਪਾਇਆ, ਫਿਰ ਆਪਾਂ ਕੀ ਹਾਂ, ਉਹਦਾ ਅੰਤ ਕਿੱਥੋਂ ਲੱਭ ਲਵਾਂਗੇ? ਉਹ ਤੇ ਬੇਅੰਤ ਹੈ। ਬੇਅੰਤ ਦੇ ਅੰਤ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਕਿਵੇਂ ਸੁਣਾਇਆ ਜਾ ਸਕਦਾ ਹੈ, ਜਿਹਦਾ ਅੰਤ ਹੈ ਹੀ ਕੋਈ ਨਹੀਂ। ਬੇਅੰਤ ਹੈ, ਉਹਨੂੰ ਬੇਅੰਤ ਪੁਰਖ ਕਹੀਦਾ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਉਹਨਾਂ ਗੋਬਿੰਦ ਲੋਕਾਂ ਨੂੰ ਸਮਝਾਉਂਦੇ ਨੇ ਤੇ ਮੇਰੀ ਵੀ ਪ੍ਰੀਤ ਉਸ ਬੇਅੰਤ ਦੇ ਨਾਲ ਲੱਗੀ ਹੋਈ ਹੈ। ਬਸ ਆਪਣੇ ਮਨ ਦੀ ਇਹ ਵਿਥਿਆ ਬਣਾਓ ਕਿ ਮੈਂ ਉਸ ਬੇਅੰਤ ਬਿਨਾਂ ਜੀ ਨਹੀਂ ਸਕਦਾ, ਮੈਂ ਵੀ ਨਹੀਂ ਰਹਿ ਸਕਦਾ ਉਸ ਦੇ ਬਿਨਾਂ। ਉਸ ਬੇਅੰਤ ਦੇ ਨਾਲ ਐਸਾ ਪਿਆਰ ਪਾਓ ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਆਪਣੇ ਪ੍ਰਾਣ ਛੱਡਣਾ ਪਸੰਦ ਕਰਦੀ ਹੈ, ਪਾਣੀ ਦਾ ਵਿਛੋੜਾ ਬਿਲਕੁਲ ਵੀ ਨਹੀਂ ਸਹਾਰ ਸਕਦੀ। ਮਹਾਰਾਜ ਕਹਿੰਦੇ ਇਸ ਤਰ੍ਹਾਂ ਉਸ ਪਰਮਾਤਮਾ ਦੇ ਨਾਲੋਂ ਜੀਵ ਦੀ ਜੇ ਮੁਹੱਬਤ ਬਣ ਜਾਵੇ, ਐਸੀ ਮੁਹੱਬਤ ਬਣ ਜਾਵੇ ਜੈਸੀ ਮਛਲੀ ਦੀ ਪਾਣੀ ਨਾਲ ਹੈ, ਮਹਾਰਾਜ ਕਹਿੰਦੇ ਫਿਰ ਉਹਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਨੇ ਤੇ ਜਨਮਾਂ ਜਨਮਾਂਤਰਾਂ ਦਾ ਗੇੜ ਜਿਹੜਾ ਫਿਰ ਕੱਟਿਆ ਜਾਂਦਾ ਹੈ। ਜਿਹੜੇ ਕਰਤੇ ਦੀ ਉਸਤਤ ਸ਼ਿਵ ਸਨਕਾਦਿਕ ਪਹਿਲਾਂ ਤੋਂ ਲੈ ਕੇ ਕਰਦੇ ਆ ਰਹੇ ਨੇ, ਪੂਰਨ ਗਿਆਨੀ ਮਹਾਂਪੁਰਖ ਉਸ ਕਰਤੇ ਨੂੰ ਪਰਮੇਸ਼ਰ ਨੂੰ ਆਰਾਧਦੇ ਆ ਰਹੇ ਨੇ, ਮੈਂ ਵੀ ਉਹਨੂੰ ਆਰਾਧਦਾ ਹੀ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਉਸ ਕਰਤੇ ਦੀ ਤਾਂ ਮਹਿਮਾ ਹੀ ਉਚਾਰੀ ਜਾ ਸਕਦੀ ਹੈ, ਪਰ ਪਰਮਾਤਮਾ ਦਾ ਅੰਤ ਨਹੀਂ ਲੱਭ ਸਕਦਾ। ਗੁਰਬਾਣੀ ਦਾ ਪ੍ਰਮਾਣ ਆਉਂਦਾ ਹੈ, ਕਹਿੰਦੇ ਬਸੁਦਾ ਕਾਗਦ ਜੋ ਕਰੋ ਹਰ ਜਸ ਲਿਖਨ ਨਾ ਜਾਏ। ਕਹਿੰਦੇ ਭਾਵੇਂ ਦੁਨੀਆ ਦੇ ਉੱਤੇ ਕਿੰਨੇ ਕੁ ਦਰਖਤ ਨੇ, ਕਦੀ ਧਿਆਨ ਦਿੱਤਾ ਸਾਰੀ ਸ੍ਰਿਸ਼ਟੀ ਦੇ ਉੱਪਰ ਕਿੰਨੇ ਕੁ ਦਰਖਤ ਨੇ ਹੋਣਗੇ? ਮਹਾਰਾਜ ਕਹਿੰਦੇ ਸਾਰੇ ਦਰਖਤਾਂ ਨੂੰ ਜੇ ਕਲਮਾਂ ਬਣਾ ਲਈਏ, ਸਾਰੇ ਦਰਖਤਾਂ ਨੂੰ ਕਲਮਾਂ ਬਣਾ ਲਈਏ ਅਤੇ ਸਾਰੀ ਧਰਤੀ ਨੂੰ ਇੱਕ ਕਾਗਜ਼ ਸਮਝ ਲਈਏ, ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ, ਬਸੁਧਾ ਕਾਗਦ ਜੋ ਕਰੋ ਹਰ ਜਸ ਲਿਖਨ ਨਾ ਜਾਏ। ਮਹਾਰਾਜ ਕਹਿੰਦੇ ਭਾਵੇਂ ਦੀ ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਲੈ, ਇੰਨੀ ਕਿੰਨੀ ਕੁ ਹੋਏਗੀ ਸੱਤ ਸਮੁੰਦਰਾਂ ਦੀ ਸ਼ਾਹੀ, ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਲੈ, ਪਾਣੀ ਦੇ ਨਹੀਂ ਮੰਨੋ ਉਹ ਸ਼ਾਹੀ ਦੇ ਭਰੇ ਨੇ। ਕਲਮ ਕਰੂੰ ਬਨਰਾਏ, ਸਾਰੀ ਬਨਾਸਪਤੀ ਜਿੰਨੀ ਪ੍ਰਮਾਤਮਾ ਨੇ ਪੈਦਾ ਕੀਤੀ ਸ੍ਰਿਸ਼ਟੀ ਤੇ ਸਾਰਿਆਂ ਦੀ ਕਲਮਾਂ ਘੜ ਲਓ। ਮਹਾਰਾਜ ਕਹਿੰਦੇ ਬਸੁਧਾ ਕਾਗਜ਼, ਬਸ ਦਾ ਧਰਤੀ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਧਰਤੀ ਨੂੰ ਇੱਕ ਕਾਗਜ਼ ਬਣਾ ਲਓ, ਫਿਰ ਵੀ ਉਹਦੀ ਮਹਿਮਾ ਨੂੰ ਲਿਖਿਆ ਨਹੀਂ ਜਾ ਸਕਦਾ, ਅੰਤ ਪਾਉਣਾ ਤੇ ਬੜਾ ਦੂਰ ਹੈ, ਕਰਤੇ ਦਾ ਅੰਤ ਤੇ ਪੈ ਹੀ ਨਹੀਂ ਸਕਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਗਲੀਆਂ ਵਿਚਾਰਾਂ ਗੁਰੂ ਨਾਨਕ ਪਾਤਸ਼ਾਹ ਹੁਕਮ ਕਰਨ ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਾਂਗੇ। ਜਦੋਂ ਸਤਿਗੁਰਾਂ ਨੇ ਇੰਨੀ ਬੇਨਤੀ ਕੀਤੀ ਨਾ ਗੁਰੂ ਪਿਆਰਿਓ, ਉਹਨਾਂ ਗੋਬਿੰਦ ਲੋਕਾਂ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ, ਹੇ ਨਾਨਕ ਤੂੰ ਧੰਨ ਹੈ, ਧੰਨ ਹੈ ਤੂੰ ਜਿਹਨੇ ਇਤਨਾ ਗਿਆਨ ਉਸ ਕਰਤੇ ਦੀ ਜੀਵਨੀ ਤੇ ਸਾਨੂੰ ਸੁਣਾਇਆ। ਇਸ ਦੇ ਨਾਲ ਹੀ ਅਗਲੀਆਂ ਵਿਚਾਰਾਂ, ਅਗਲੀਆਂ ਪੰਕਤੀਆਂ ਦੇ ਭਾਵ ਅਰਥ ਕੱਲ੍ਹ ਨੂੰ ਸਰਵਣ ਕਰਾਂਗੇ ਔਰ ਨਾਲ ਹੀ ਆਪਾਂ ਕੱਲ੍ਹ ਨੂੰ ਦੂਜੀ ਉਦਾਸੀ ਦੀ ਸਾਖੀ ਜਿਹੜੀ ਆਰੰਭ ਕਰਾਂਗੇ ਜੀ। ਹੁਣ ਹੋਈਆਂ ਭੁੱਲਾਂ ਦੀ ਖਿਮਾ, ਸਮਾਪਤੀ ਵਾਲੇ ਪਾਸੇ ਜਾਣਾ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਸਾਰੀ ਸੰਗਤ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹ।